ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ ਸਵਾਗਤ ਆ ਤੁਹਾਡੇ ਆਪਣੇ Mann Dairy Farm Barnala ਦੇ ਉੱਪਰ। ਜਿਹੜੇ ਮੇਰੇ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਜੁੜੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਫੇਸਬੁੱਕ ਵਾਲੇ ਭਰਾ ਉਹ ਫੋਲੋ ਕਰ ਲਿਓ। ਅੱਜ ਦੀ ਵੀਡੀਓ ਪਿੰਡ ਸਹਿਣੇ ਤੋਂ ਬਾਈ ਸੋਹਲਪ੍ਰੀਤ ਦੇ ਫਾਰਮ ਤੋਂ ਲੈ ਕੇ ਆਏ ਆ। ਤੇ ਇੱਕ ਬਾਈ ਆਪਾਂ ਵੀਡੀਓ ਬਣਾਉਣ ਵਾਲਾ ਸਿਲਸਿਲਾ ਫਿਰ ਦੁਬਾਰਾ ਤੋਂ ਚਾਲੂ ਕਰਤਾ। ਜੇ ਕਿਸੇ ਭਰਾ ਨੇ ਵੀਡੀਓ ਬਣਾਉਣੀ ਆ, 9592274571 ਤੇ ਕੰਟੈਕਟ ਕਰ ਲਿਓ। ਆਜੋ, ਇਹ ਨਗੀਨੇ ਦੀ ਬਾਈ ਨਾਲ ਸਾਰੀ ਗੱਲਬਾਤ ਕਰਵਾਉਣੇ ਆ। ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ।
ਬਾਈ, ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਸੋਹਲਪ੍ਰੀਤ ਸਿੰਘ, ਪਿੰਡ ਸ਼ਹਿਣਾ। ਫੋਨ ਨੰਬਰ 62398 85050।
ਠੀਕ ਹੈ ਜੀ। ਠੀਕ ਹੈ। ਠੀਕ ਹੈ।
ਫੇਰ 62398 85050।
ਠੀਕ ਹੈ। ਹੁਣ ਮੈਨੂੰ ਵੀ ਵਿੱਚ ਬਹੁਤ ਫੋਨ ਆਉਂਦੇ ਰਹੇ ਆ ਵੀ ਬਾਈ ਦੇ ਫਾਰਮ ਤੋਂ ਕੋਈ ਵੀਡੀਓ ਨਹੀਂ ਆਈ ਜਾਂ ਕੋਈ ਕੀ ਗੱਲਬਾਤ, ਕਿਵੇਂ ਥੋੜਾ ਜਿਹਾ ਕੰਮ ਰੋਕਿਆ ਵਾ?
ਹਾਂਜੀ। ਬਾਈ ਇੱਕ ਤਾਂ ਥੋੜਾ ਫਾਰਮ ਵਧਾ ਰਹੇ ਸੀਗੇ।
ਹਾਂ, ਬਾਈ ਨੇ ਥੋੜਾ ਜਿਹਾ ਫਾਰਮ ਦਾ ਸੈਟਅਪ ਚੇਂਜ ਕਰਤਾ, ਕਿਉਂਕਿ ਆ ਜਿਹੜੇ ਪਿੱਛੇ ਕਾਫ ਆ, ਤੁਹਾਨੂੰ ਪਤਾ ਵੀ ਇਹਨਾਂ ਨੂੰ ਵੀ ਜਗ੍ਹਾ ਚਾਹੀਦੀ ਆ, ਨਵੇਂ ਤੋਂ ਨਵੇਂ ਜਿਹੜੇ ਆਉਂਦੇ ਆ, ਹਨਾ?
ਮੱਝਾਂ ਮੁੱਝਾਂ। ਹਾਂਜੀ ਹਾਂਜੀ।
ਇਹਦਾ ਕਾਰਨ ਇਹੀ ਸੀ।
ਹਾਂਜੀ ਹਾਂਜੀ, ਇੱਕ ਮੱਝਾਂ ਮੁੱਝਾਂ ਵਧਾਈਆਂ ਨੇ ਤੇ ਉਹਦਾ ਕਰਕੇ ਕੰਮ ਥੋੜਾ ਜਿਹਾ ਰੋਕਿਆ ਵਾ ਸੀਗਾ।
ਠੀਕ ਹੈ। ਠੀਕ ਹੈ। ਠੀਕ ਹੈ, ਠੀਕ ਹੈ। ਤੇ ਅੱਜ ਦਾ ਜਿਹੜਾ ਨਗੀਨਾ ਆਪਾਂ ਲੈ ਕੇ ਆਏ ਆ, ਕਿੰਨਵਾਂ ਸੂਆ ਬਾਈ ਇਹ?
ਬਾਈ ਇਹ ਤੀਜਾ ਸੂਆ ਹੁਣ ਸੂੰਦੀ ਆ।
ਤੀਜਾ ਸੂਆ ਸੂਣਾ ਇਸ ਵਾਰ।
ਹਾਂਜੀ।
ਠੀਕ ਹੈ।
ਇਹ ਜਰਸੀ 'ਚ ਕੁਛ ਕੁ ਪਰਸੈਂਟ ਸਾਹੀਵਾਲ ਦੇ ਪੈਂਦੇ ਆ। ਹੁਣ ਗਰਮੀ ਦੇ ਹਿਸਾਬ ਨਾਲ ਤਾਂ ਇਹ ਮੱਝ ਆ।
ਠੀਕ ਹੈ। ਮੱਝ ਵਾਲਾ ਕੰਮ ਹੀ ਆ।
ਮੱਝ।
ਤੇ ਜਿਵੇਂ ਕਹਿੰਦੇ ਵੀ ਜਰਸੀ 'ਚ ਥੋੜਾ ਜਿਹਾ ਮੰਨ ਕੇ 10% ਸਾਹੀਵਾਲ ਦਾ ਟੱਚ ਜਿਹਾ ਹੈਗਾ, ਹਨਾ?
ਸਾਹੀਵਾਲ। ਹਾਂਜੀ।
ਤੇ ਦੁੱਧ ਜਿਵੇਂ ਕਹੀਏ ਫਿਰ ਮੱਝਾਂ ਵਾਲਾ ਹੀ ਹੋਊ।
ਦੁੱਧ ਬਾਈ ਪਿਛਲੇ ਸੂਏ ਨੇ 25-26 ਕਿਲੋ ਦਿੱਤਾ ਹੈਗਾ। ਮੱਝਾਂ ਦੇ ਵਿੱਚ 60-65 ਰੁਪਏ ਕਿਲੋ ਇਹਦਾ ਦੁੱਧ ਪੈਂਦਾ ਰਿਹਾ।
ਠੀਕ ਹੈ। ਤੇ ਆਪਾਂ ਇੱਕ ਸੂਆ ਚੋਈ ਆ?
ਇੱਕ ਸੂਆ ਬਾਈ ਆਪਾਂ ਚੋਈ ਆ।
ਪਿਛਲੇ ਸੂਆ ਆਪਾਂ ਚੋਈ ਆ।
ਹਾਂਜੀ ਹਾਂਜੀ, ਦੂਜਾ ਸੂਆ ਆਪਾਂ ਆਪਦੇ ਘਰੇ ਚੋਈ।
ਠੀਕ ਹੈ, ਠੀਕ ਹੈ, ਠੀਕ ਹੈ। ਬਾਕੀ ਬਾਈ ਮਧਰੀ ਗੋਡੀ ਦੀ ਆ, ਬੈਠਕਦਾਰ ਆ, ਜਿੰਦ ਜਾਨ ਵਾਲੀ ਆ, ਚਾਹੇ 10 ਸੂਏ ਚੋਲੇ ਨੇ ਆਈ ਰਹਿਣਾ।
ਠੰਡੀ ਸੀਲ ਪੂਰੀ ਆ, ਠੰਡੀ ਸੀਲ।
ਬਾਕੀ ਸਾਰਿਆਂ ਨਾਲੋਂ ਮੇਨ ਚੀਜ਼ ਜਿਹੜੀ ਆ ਗਈ ਠੰਡੀ ਸੀਲ। ਇਹੀ ਬਾਈ ਘਰੇ ਜਿਹੜੇ ਆਪਣੇ ਕੋਈ ਭਰਾ ਜਿਹੜੇ ਘਰੇ ਵਾਲੇ ਆ ਨਾ, ਉਹ ਇਹੀ ਚੀਜ਼ ਮੰਗਦੇ ਆ ਵੀ ਬਾਈ ਪਹਿਲਾ ਕੰਮ ਸੀਲ ਠੰਡੀ ਹੋਵੇ, ਦੁੱਧ ਭੋਰਾ ਘੱਟ ਵੀ ਚੱਲ ਜੂ।
ਹੱਥੀ ਚਵਾਈ ਵਾਲਾ, ਹੱਥੀ ਚਵਾਈ ਵਾਲਾ ਥਣ ਬਾਈ। ਹਾਂਜੀ ਹਾਂਜੀ। ਹਾਂ
ਤੇ ਬਾਈ ਮਾੜੀ ਤੋਰ ਕੇ ਦਿਖਾ ਦਿਓ ਫਿਰ। ਤੋਰਾ ਤਾਰਾ ਬਾਈ ਤੁਹਾਨੂੰ ਚੈੱਕ ਕਰਵਾ ਦਿੰਨੇ ਆ। ਬੈਮ ਪਿੱਠ ਮੰਨ ਕੇ ਚਲੋ ਵੀ ਪਿੱਠ ਪੁੱਠ ਦੀ ਐਨ ਇੱਕ ਨੰਬਰ ਆ, ਸਿੱਧੀ ਢੂਈ, ਰੀੜ੍ਹ ਦੀ ਹੱਡੀ, ਕਿਸੇ ਪਾਸੇ ਹੱਥ ਧਰਾ ਨਹੀਂ ਹੈਗੀ। ਤੋਰੇ ਕੰਨੀ ਵੀ ਚੈੱਕ ਕਰਾ ਦਿੰਦੇ ਆ, ਕਈ ਵਾਰੀ ਦੂਰੋਂ ਨੇੜੋਂ ਕੋਈ ਭਰਾ ਆਉਣਾ ਹੁੰਦਾਗਾ ਤੇ ਉਹਨੂੰ ਫਿਰ ਕੋਈ ਦਿੱਕਤ ਨਹੀਂ ਆਉਂਦੀ। ਤੇ ਬਾਈ ਰੇਟ ਫਿਰ ਜਾਇਜ਼ ਹੀ ਹੋਊ ਜਮਾ?
ਬਾਈ ਜਾਇਜ਼ ਰੇਟ ਹੋਊਗਾ।
ਠੀਕ ਆ। ਤੇ ਬਾਕੀ ਤੋਰਾ ਤੂਰਾ ਚੈੱਕ ਕਰ ਲਓ ਬਾਈ, ਪੂਰਾ ਐਨ ਭਲਵਾਨ ਵਾਲਾ ਤੋਰਾ, ਧੁੱਪ ਆ ਥੋੜੀ ਜੀ। ਤੇ ਬਾਕੀ ਬਾਈ ਮੋੜ ਲਿਆਓ ਬਸ। ਤੋਰਾ ਤਾਰਾ ਇੱਕ ਨੰਬਰ ਆ, ਕੋਈ ਵੀ ਬਾਈ ਬੇਫਿਕਰ ਹੋ ਕੇ ਆ ਸਕਦਾ ਦੂਰੋਂ ਨੇੜੇ ਵਾਲਾ, ਕਿਸੇ ਨੂੰ ਇਹ ਦਿੱਕਤ ਨਹੀਂ ਆਊ ਵੀ ਆ ਕੇ ਕੋਈ ਤੋਰੇ ਦੀ ਜਾਂ ਕਿਸੇ ਹੋਰ ਵੀ ਚੀਜ਼ ਦੀ। ਬਾਕੀ ਥਣਾਂ ਥੁਣਾ ਦਾ ਸਾਈਜ਼, ਚਾਰੇ ਥਣ ਬਹੁਤ ਹੀ ਜ਼ਿਆਦਾ ਸੋਹਣੇ, ਪੂਰੇ ਬਿੱਥੀ ਤੇ ਨਿਖੜਵੇਂ ਲੱਗੇ ਹੋਏ ਆ, ਕੋਈ ਬਚੀ ਨਹੀਂ, ਕੋਈ ਖੁਰ ਛਾਂਗ ਨਹੀਂ ਹੈਗੀ, ਚਾਰੇ ਥਣ ਪੂਰੇ ਟੌਪ ਦੇ। ਚਵਾਈ ਚੁਵਾਈ ਵਧੀਆ ਨਿਕਲੂ ਬਾਈ?
ਚਵਾਈ ਚੂਈ ਪੂਰੀ ਵਧੀਆ ਨਿਕਲੂ ਬਾਈ। ਵੇਨਸ ਬੂਨਸ ਤੁਸੀਂ ਦੇਖ ਸਕਦੇ ਹੋ ਚੱਡੇ ਤੇ।
ਹਾਂ, ਆਰਡਰ ਕੁਆਲਿਟੀ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ। ਬਾਕੀ ਸੀਲ ਸਲੱਗ ਬਹੁਤ ਆ, ਜਿਵੇਂ ਮਰਜ਼ੀ ਬੈਠੇ ਰਹੋ, ਹਨਾ।
ਹਾਂਜੀ
ਬਾਕੀ ਚਾਰੇ ਥਣਾਂ ਦਾ ਗੈਪ ਆ ਤੇ ਪੂਰਾ ਹੱਥ ਵਾਲਾ ਤੇ ਮੁੱਠੀ ਵਾਲੀ ਚਵਾਈ ਆ, ਬਹੁਤ ਹੀ ਸੋਹਣੇ ਚਾਰੇ ਥਣ ਪੂਰੇ ਗੈਪ ਤੇ ਲੱਗੇ ਹੋਏ ਆ। ਤੇ ਬਾਈ ਰੇਟ ਕੀ ਹੋਊਗਾ ਇਹਦਾ?
ਰੇਟ ਬਈ ਇਹਦਾ 1,02,000 ਰੁਪਏ ਦਾ ਰੇਟ।
1,02,000 ਰੁਪਿਆ ਰੇਟ ਰੱਖਿਆ ਹੈਗਾ।
ਹਾਂਜੀ, ਮਾਣ ਤਾਣ ਹੋਊਗਾ।
ਕੋਈ ਜੇ ਦੂਰੋਂ ਨੇੜੇ ਆਇਆ, ਕੋਈ ਮਾੜਾ ਜਿਹਾ ਹੋ ਜਾਊਗਾ ਮਾਨਤਾਨ?
ਮਾਣ ਤਾਣ ਕਰ ਦਾਂਗੇ।
ਠੀਕ ਹੈ, ਉਹੀ ਗੱਲ ਆ ਬਾਈ, ਫਿਰ ਜੇ ਹੁਣ ਵੀਡੀਓ 'ਚ ਮੁੱਲ ਨਹੀਂ ਕਰਦੇ, ਫਿਰ ਅਗਲਾ ਕਹਿੰਦਾ ਬਾਈ ਵੀਡੀਓ ਬਣਾਈ ਦਾ ਫਾਇਦਾ ਕੀ ਆ, ਹਨਾ?
ਹਾਂਜੀ ਹਾਂਜੀ
ਇਹ ਗੱਲ ਤੇਰੀ ਬਹੁਤ ਵਧੀਆ ਲੱਗੀ, ਕਿਉਂਕਿ ਮੁੱਲ ਯਾਰ ਵੀਡੀਓ 'ਚ ਹੋਣਾ ਚਾਹੀਦਾ। ਹੁਣ ਜਿਹੜੇ ਭਰਾ ਨੂੰ ਸਮਝ 'ਚ ਆਊ ਉਹ ਲੈ ਲੂਗਾ, ਤੇ ਨਹੀਂ ਆਊ ਅਗਲਾ ਵੀਡੀਓ ਦੇਖ ਕੇ ਅੱਗੇ ਸਕਿਪ ਕਰ ਦੂਗਾ, ਹਨਾ?
ਹਾਂਜੀ।
ਤੇ ਬਾਕੀ ਬਾਈ ਜੇ ਕਿਸੇ ਭਰਾ ਨੂੰ ਚਾਹੀਦੀ ਹੋਈ ਤਾਂ ਬਾਈ ਨਾਲ ਕੰਟੈਕਟ ਕਰ ਲਿਓ, ਨੰਬਰ ਸਕਰੀਨ ਤੇ ਲਾ ਦਾਂਗੇ। ਤੋਕੜ ਗੱਭਣ ਦਾ ਵੀ ਮਨ ਹੈਗਾ ਜੇ ਮਸ਼ੀਨ ਵਾਲਾ ਕੋਈ ਹੋਇਆ?
ਤੋਕੜ ਗੱਭਣ ਦੀ ਨਹੀਂ ਹਜੇ, ਮਸ਼ੀਨ ਤੇ ਮਿਲਦੀ ਕਰਕੇ।
ਆਪਾਂ ਦੱਸ ਦਿੰਦੇ ਆ ਜੇ ਕੋਈ ਹੋਇਆ ਤਾਂ।
ਹਾਂਜੀ ਹਾਂਜੀ
ਤੋਕੜ ਗੱਭਣ ਜਰਸੀ ਵੀ ਬਾਈ ਕੋਲੇ ਇੱਕ ਹੈਗੀ ਆ ਬਾਈ, ਮਿਲਦੀ ਮਸ਼ੀਨ ਤੇ ਆ। ਕਈ ਵਾਰੀ ਅਗਲਾ ਕਹਿੰਦਾ ਵੀ ਹੱਥੀਂ ਚੋਲਾਂਗੇ, ਹੱਥੀਂ ਚੋਣ ਵਾਲਾ ਹੈ ਨਹੀਂਗਾ, ਕਿਉਂਕਿ ਇਹ ਮਸ਼ੀਨ ਤੇ ਲੱਗੀ ਹੋਈ ਆ ਪਹਿਲਾਂ ਤੋਂ ਹੀ।
ਹਾਂਜੀ ਹਾਂਜੀ।
ਤੇ ਬਾਈ ਕਿੰਨੇ ਚਿਰ ਦੀ ਗੱਭਣ?
ਬਈ ਇਹ 2.5 ਮਹੀਨਿਆਂ ਦੀ ਗੱਭਣ ਆ ਤੇ ਹੁਣ 15-16 ਕਿਲੋ ਦੁੱਧ ਆ ਜੀ।
ਠੀਕ ਹੈ, ਹੁਣ 15 ਕਿਲੋ ਜਮਾਂ ਮੌਕੇ ਤੇ ਹੈਗਾ।
ਮੌਕੇ ਤੇ ਤਿਆਰ ਆ।
ਤੇ ਸੱਜਰ ਨੇ ਕਿੰਨਾ ਦਿੱਤਾ?
ਸੱਜਰ ਨੇ ਦਿੱਤਾ ਜੀ 27-28 ਕਿਲੋ ਹੁਣ ਗਰਮੀ ਦਾ ਕਰਕੇ ਫੀਡ ਘਟਾਈ ਵੀ ਕਰਕੇ ਤੇ 15 ਕਿਲੋ ਮੱਝਾਂ 'ਚ ਹੀ ਇਹਦਾ ਦੁੱਧ ਪੈ।
27-28 ਕਿਲੋ, 15 ਕਿਲੋ ਆ। ਠੀਕ ਆ, ਮੱਝਾਂ ਜੀ 65 67 ਰੁਪਏ ਇਹਦਾ ਪੈਂਦਾ।
ਹਾਂਜੀ ਹਾਂਜੀ।
ਤੇ ਇਹਦਾ ਰੇਟ ਕੀ ਹੋ ਜੂ?
ਇਹਦਾ ਬਈ ਰੇਟ 70,000 ਦੇ ਦਾਂਗੇ।
70,000 ਦੀ ਆਪਾਂ ਦੇ ਦਾਂਗੇ। 2.5 ਮਹੀਨਿਆਂ ਦੀ ਗੱਭਣ, ਦੁੱਧ 15 ਤੋਂ 16 ਕਿਲੋ, ਚੈੱਕ ਕਰਾ ਕੇ ਲਿਜਾ ਸਕਦਾ ਕੋਈ ਵੀ।
ਹਾਂ, ਚੈੱਕ ਕਰਾ ਕੇ ਆਵਾਂਗੇ।
ਤੇ ਬਾਕੀ ਬਾਈ ਮਸ਼ੀਨ ਤੇ ਮਿਲਦੀ ਆ, ਪਹਿਲਾਂ ਬਾਈ ਨੇ ਦੱਸਤਾ, ਮੁੜ ਕੇ ਅਗਲਾ ਕਹੀ ਜਾਂਦਾ ਸਾਨੂੰ ਦੱਸਿਆ ਨਹੀਂ, ਗੇੜਾ ਪਵਾਤਾ। ਮਸ਼ੀਨ ਵਾਲਾ ਬਾਈ ਤਾਂ ਬੇਫਿਕਰ ਹੋ ਕੇ ਲੈ ਜੇ, ਕੋਈ ਦਿੱਕਤ ਨਹੀਂ।
ਹਾਂਜੀ ਹਾਂਜੀ, ਮਸ਼ੀਨ ਵਾਲਾ ਬਾਈ ਬੇਫਿਕਰ।
ਹਾਂ ਤੇ ਠੀਕ ਆ, ਬਾਕੀ ਚਾਰੇ ਥਣਾਂ ਦਾ ਪਸਮਾ ਪਸਮੂ ਸਾਰਾ ਕੁਝ ਓਕੇ ਆ।
ਹਾਂ, ਜਮਾ ਓਕੇ।
ਠੀਕ ਆ, ਤੇ ਬਾਈ ਕਰ ਲਿਓ ਗੌਰ, ਦੋਨੇ ਟੌਪ ਦੇ ਨਗੀਨੇ ਤੁਹਾਨੂੰ ਦਿਖਾਤੇ ਆ। ਪਿੰਡ ਸਹਿਣਾ ਬਾਈ ਸੋਹਲਪ੍ਰੀਤ ਦੇ ਫਾਰਮ ਤੋਂ ਆ। ਸਾਰੇ ਭਰਾਵਾਂ ਦਾ ਧੰਨਵਾਦ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤਦ ਤੱਕ ਮਿਲਦੇ ਆ ਕਿਸੇ ਅਗਲੀ ਵੀਡੀਓ ਦੇ ਨਾਲ।